ਸਮਰਾਲਾ ਸ਼ਹਿਰ ਦੇ ਡਾਕਟਰ ਸੰਦੀਪ ਮਾਨ ਨਾਲ ਅੱਜ ਇੱਕ ਅਨੋਖੀ ਘਟਨਾ ਹੋ ਗਈ, ਜਦੋਂ ਉਹਨਾਂ ਨੂੰ ਉਹਨਾਂ ਦੇ ਮੋਬਾਈਲ ਤੇ ਇੱਕ ਮੈਸੇਜ ਆ ਗਿਆ ਕਿ ਉਹਨਾਂ ਦੀ ਕਾਰ ਦਾ ਟੋਲ ਕਰਨਾਟਕ ਦੇ ਬੰਕਪੁਰ ਵਿਖੇ ਕੱਟਿਆ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਸੰਦੀਪ ਮਾਨ ਨੇ ਦੱਸਿਆ, ਉਹ ਕਦੇ ਵੀ ਕਰਨਾਟਕ ਨਹੀਂ ਗਏ ਤੇ ਟੋਲ ਪਲਾਜ਼ਾ ਤੇ ਪਰਚੀ ਕਟਵਾਉਣ ਦਾ ਤੇ ਸਵਾਲ ਹੀ ਪੈਦਾ ਨਹੀਂ ਹੁੰਦਾ, ਤੇ ਇਹ ਜੋ ਮੈਸੇਜ ਉਹਨਾਂ ਨੂੰ ਕਰਨਾਟਕ ਤੋਂ ਆਇਆ ਹੈ, ਉਹ ਅੱਜ ਦੁਪਹਿਰੇ 2:04 ਤੇ ਆਇਆ ਹੈ। ਡਾਕਟਰ ਸੰਦੀਪ ਮਾਨ ਨੇ ਇਹਤਿਆਤ ਵਰਤਦਿਆਂ ਇੱਥੋਂ ਨੇੜਲੇ ਟੋਲ ਪਲਾਜ਼ਾ ਘੁਲਾਲ ਤੇ ਗਏ ਤੇ ਆਪਣੀ ਕਾਰ ਦਾ ਟੋਲ ਪਲਾਜ਼ਾ ਤੇ ਪਰਚੀ ਕਟਵਾ ਲਈ। ਪੱਤਰਕਾਰਾਂ ਨੂੰ ਦੋਨੋਂ ਮੈਸੇਜ ਦਿਖਾਉਂਦਿਆਂ ਡਾਕਟਰ ਸੰਦੀਪ ਮਾਨ ਨੇ ਦੱਸਿਆ ਕਿ ਜੋ ਬੰਕਪੁਰ ਕਰਨਾਟਕਾ ਵਿਖੇ ਉਹਨਾਂ ਦੇ ਟੋਲ ਪਲਾਜ਼ਾ ਦਾ ਮੈਸੇਜ ਉਹਨਾਂ ਨੂੰ ਮਿਲਿਆ ਹੈ, ਜੋ ਪਰਚੀ ਕੱਟੀ।
ਕਿੱਥੇ ਦੇ ਰਹਿਣ ਵਾਲੇ?
ਮੈਂ ਸਮਰਾਲੇ ਤੋਂ ਆਂ ਜੀ, ਡਾਕਟਰ ਸੰਦੀਪ ਮਾਨ।
ਮਾਨ ਸਾਹਿਬ, ਕੀ ਘਟਨਾ ਹੋਈ ਹੈ ਜਿਹੜੀ ਇਹ ਟੋਲ ਪਲਾਜ਼ੇ ਤੇ ਖੜੇ ਹੋ ਤੁਸੀਂ, ਕੀ ਘਟਨਾ ਬਾਈ?
ਇਹ ਘਟਨਾ ਕਹੋ ਜਾਂ ਤੁਸੀਂ ਕਹੋ ਵੀ ਆਪਾਂ ਜੱਗੋ 13ਵੀਂ ਗੱਲ ਕੀਤੀ ਆ ਵੀ ਅਮਰੀਕਾ ਤੇ ਕੈਨੇਡਾ ਦੀ ਟੈਕਨੋਲੋਜੀ ਆਪਾਂ ਪਿੱਛੇ ਛੱਡ ਆਏ ਆ। ਹਾਈ ਸਪੀਡ ਡਰਾਈਵਰ ਮੈਂ ਵਰਲਡ ਦਾ ਬਣ ਗਿਆ। ਮੈਂ ਤਕਰੀਬਨ 2262 ਕਿਲੋਮੀਟਰ 83 ਮਿੰਟ ਦੇ ਵਿੱਚ ਕਵਰ ਕਰਿਆ ਹੈ ਜੀ।
ਇਹ ਕੀ?
ਇਹ ਕੁਛ ਕੁ ਦੇਰ ਪਹਿਲਾਂ ਮੇਰੀ ਗੱਡੀ ਜਿਹੜੀ ਆ ਖੜੀ ਆ ਫੀਸਟਾ, ਇਹ ਸੂਰਤ ਆ ਰਹੀ ਆ, ਕਰਨਾਟਕਾ ਆ ਰਹੀ ਆ। ਮੈਂ ਤੁਹਾਨੂੰ ਮੈਸੇਜ ਦਿਖਾਏ ਨੇ, ਤੁਸੀਂ ਮੈਸੇਜ ਸ਼ੋਰਟ ਲਓ। ਤੇ ਹੁਣ ਮੈਂ ਜਿਹੜਾ ਘੁਲਾਲ ਹੈਗਾ ਵਾ ਟੋਲ ਪਲਾਜ਼ਾ ਟੱਪ ਗਿਆ।
ਅੱਛਾ ਜੀ।
ਤੇ ਤੁਸੀਂ ਟਾਈਮ ਆਪ ਦੇਖ ਲਓ ਵੀ ਕਿੰਨੀ ਛੇਤੀ ਆਪਾਂ ਨੇ ਟਾਈਮ ਇਹਦਾ ਕਵਰ ਕੀਤਾ। ਬੰਕਪੁਰ।
ਓਕੇ।
ਉੱਥੇ ਮੇਰਾ ਗੱਡੀ ਦਾ 100 ਰੁਪਈਆ ਕੱਟਿਆ ਗਿਆ ਵਾ ਤੇ 14:04 ਦਾ ਟਾਈਮ ਆਇਆ ਹੋਇਆ। ਤੇ ਉਸ ਤੋਂ ਬਾਅਦ ਜੀ ਮੈਂ ਇੱਥੇ ਘੁਲਾਲ ਟੋਲ ਪਲਾਜ਼ਾ ਮੇਰਾ 105 ਰੁਪਈਏ ਕੱਟੇ ਗਏ ਨੇ। ਮੈਂ 15:27 ਤੇ ਇਹ ਕਵਰ ਕਰ ਗਿਆ।
ਓਕੇ।
ਸੋ ਮੈਂ ਮੁੱਖ ਮੰਤਰੀ ਪੰਜਾਬ ਤੇ ਪ੍ਰਧਾਨ ਮੰਤਰੀ ਹਿੰਦੁਸਤਾਨ ਨੂੰ ਬੇਨਤੀ ਕਰਦਾ ਵੀ ਮੈਨੂੰ ਸਨਮਾਨਿਤ ਕੀਤਾ ਜਾਵੇ, ਕਿਉਂਕਿ ਮੈਂ ਸਭ ਤੋਂ ਤੇਜ਼ ਡਰਾਈਵਰ ਆ। ਇੰਨਾ ਲੰਬਾ ਸਫ਼ਰ ਵਿਦਇਨ ਕਹਿ ਲਓ ਵੀ 83 ਮਿੰਟ ਅੱਜ ਤੱਕ ਕੋਈ ਵਰਲਡ 'ਚ ਕਵਰ ਨਹੀਂ ਕਰ ਸਕਿਆ। ਇਹ ਡਿਜੀਟਲ ਜਿਹੜੀ ਗਲਤੀਆਂ ਨੇ, ਇਹ ਬੰਦਿਆਂ ਨੂੰ ਬਹੁਤ ਜ਼ਿਆਦਾ ਖਾਮੀਆਂ ਭੁਗਤਣੀਆਂ ਪੈਂਦੀਆਂ ਨੇ। ਰੱਬ ਨਾ ਕਰੇ ਕੋਈ ਗੱਲਬਾਤ ਹੋ ਗਈ ਤੇ ਮੇਰੀ ਗੱਡੀ ਦਾ ਨੰਬਰ ਉੱਥੇ ਨਿਕਲਿਆ ਆ, ਮੈਂ ਤਰੀਕਾਂ ਭੁਗਤਦਾ ਹੀ ਮਰ ਜਾਊਂਗਾ। ਨਾ ਕੋਈ ਸੁਣਵਾਈ ਹੋਣੀ ਆ, ਨਾ ਕੁਝ ਹੋਰ ਹੋਣਾ।
ਤੁਸੀਂ ਇਸ ਸੰਬੰਧ ਵਿੱਚ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ ਟੋਲ ਪਲਾਜ਼ਾ ਤੇ ਜਾਂ
ਮੈਂ ਨੰਬਰ ਟਰਾਈ ਕੀਤਾ ਜੀ, ਉਹ ਕਹਿ ਰਹੇ ਨੇ ਤੁਹਾਡਾ ਨੰਬਰ ਵੇਟਿੰਗ ਤੇ ਆ ਰਿਹਾ ਵਾ। ਮੈਂ ਤਿੰਨ ਚਾਰ ਵਾਰੀ ਟਰਾਈ ਕਰ ਚੁੱਕਿਆ, ਕਿਸੇ ਨੇ ਮੇਰੇ ਨਾਲ ਕੋਈ ਗੱਲ ਹੀ ਕੀਤੀ, ਨਾ ਕੋਈ ਬੈਕ ਕਾਲ ਆਈ ਹੈ। ਇਹ ਚੱਕਰ ਪਿਆ।
ਤੇ ਹੁਣ ਤੁਸੀਂ ਕੀ ਕਹਿਣਾ, ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੰਗ ਤਾਂ ਵੀ ਸਨਮਾਨ ਕਰਨਾ ਚਾਹੀਦਾ ਮੇਰਾ ਵਧੀਆ। ਸਭ ਤੋਂ ਲੇਟੈਸਟ ਟੈਕਨੋਲੋਜੀ ਦੀ ਮੈਂ ਗੱਡੀ ਤਿਆਰ ਕਰ ਲਈ ਤੇ ਵਿਟਾਮਿਨਾਂ ਦਾ ਤੇਲ ਪਾਉਣਾ ਵਾ। ਇਦੋਂ ਸਭ ਤੋਂ ਇੰਨਾ ਤੇਜ਼ ਕੋਈ ਡਰਾਈਵਰ ਤੁਹਾਡੇ ਮੇਰੇ ਖਿਆਲ ਇੰਡੀਆ 'ਚ ਤਾਂ ਕੋਈ ਹੋਰ ਹੋਣਾ ਨਹੀਂ ਗਾ। ਤੇ ਸੀਰੀਅਸ ਟੌਪਿਕ ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਜਿਹੜੇ ਮਤਲਬ ਇਹ ਅਧਿਕਾਰੀ ਬੈਠੇ ਆ, ਵੀ ਇਹੋ ਜਿਹੀਆਂ ਗਲਤੀਆਂ ਜਿਹੜੀ ਡਿਜੀਟਲ ਇਹਨਾਂ ਦੀਆਂ ਗਲਤੀਆਂ ਨੇ, ਉਹ ਮੇਰੇ ਵਰਗੇ ਆਮ ਲੋਕਾਂ ਦੇ ਕਾਫੀ ਭਾਰੀਆਂ ਪੈ ਜਾਂਦੀਆਂ।
ਜੇ ਗੱਲ ਕਰੀਏ, ਪਹਿਲਾ ਟੋਲ ਤੁਹਾਡਾ ਕਿੰਨੇ ਵਜੇ ਤੇ ਕਿੰਨੇ ਕਿਲੋਮੀਟਰ ਹੈਗਾ ਇੱਥੋਂ?
ਉਹ ਹੈਗਾ ਤਕਰੀਬਨ 2262 ਕਿਲੋਮੀਟਰ ਕੱਢਿਆ ਵੀ ਨੈਵੀਗੇਸ਼ਨ ਦੇ ਉੱਤੋਂ।
ਤੇ ਪਹਿਲਾ ਟੂਲ ਉੱਥੇ ਕੱਟਿਆ ਗਿਆ?
ਹਾਂਜੀ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਕਰਨਾਟਕਾ ਪੈਂਦਾ ਜੀ। ਇਹ ਕੋਈ ਮੈਂ ਦੱਸਿਆ ਵਾ ਤੁਹਾਨੂੰ, ਬੰਕਪੁਰ ਦੱਸਿਆ ਵਾ ਜਿਹੜਾ ਟੋਲ ਪਲਾਜ਼ਾ ਹੈਗਾ।
ਕਰਨਾਟਕਾ 'ਚ?
ਹਾਂਜੀ, ਕਰਨਾਟਕਾ।
ਇੱਕ ਮਿੰਟ, ਮੈਂ ਆਹ ਕਰ।